ਕਰਿਓ। ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜਾ ਫਖਰ ਹੈ ਕਿ ਤੁਹਾਡੇ ਪਿੰਡ ਆਏ ਹੈ, ਜਿਸ ਪਿੰਡ ਨੇ Punjab ਦਾ ਚੀਫ ਮਿਨਿਸਟਰ ਵੀ ਬਣਾਇਆ ਹੈ, ਗਵਰਨਰ ਵੀ ਬਣਾਇਆ ਹੈ, ਸੈਂਟਰ ਦਾ ਵਜ਼ੀਰ ਵੀ ਬਣਾਇਆ ਹੈ। ਬੜਾ ਭਾਗਾਂ ਵਾਲੇ ਹੈਗੇ ਹੋ। ਮੈਂ ਇਹੀ ਦੱਸਣਾ ਚਾਹੁੰਦਾ ਕਿ ਪਾਰਲੀਮੈਂਟ ਦੇ ਵਿੱਚ ਇੱਕ ਤਕੜਾ ਐਮਪੀ ਭੇਜਣਾ ਬਹੁਤ ਜ਼ਰੂਰੀ ਹੁੰਦਾ ਹੈ ਇਲਾਕੇ ਦੇ ਲਈ ਤੇ ਸੂਬੇ ਦੇ ਲਈ। ਜਿਹੜਾ ਐਮਐਲਏ ਹੁੰਦਾ ਉਹ ਤੁਹਾਡੇ ਨਗਰ ਦੇ ਕੰਮ, ਆਪਣੇ ਇਲਾਕੇ ਦੇ ਕੰਮ ਚੰਡੀਗੜ੍ਹ ਤੱਕ, ਜ਼ਿਲ੍ਹੇ ਤੱਕ ਕਰਾਉਂਦਾ ਹੈ। ਪਰ ਜਿਹੜਾ ਐਮਪੀ ਹੁੰਦਾ ਹੈ ਉਹ ਤੁਹਾਡੇ ਪਿੰਡ ਦੇ, ਤੁਹਾਡੇ ਇਲਾਕੇ ਦੇ, ਤੁਹਾਡੇ ਜ਼ਿਲ੍ਹੇ ਦੇ ਕੰਮ ਚੰਡੀਗੜ੍ਹ ਤੋਂ ਇਲਾਵਾ ਦਿੱਲੀ ਤੱਕ ਕਰਾਉਂਦਾ ਹੈਗਾ। ਅੱਜ ਸਾਡੇ ਸੱਜਣ ਬਹੁਤ ਜ਼ਿਆਦਾ ਬਾਹਰ ਦੇ ਮੁਲਕਾਂ ਦੇ ਵਿੱਚ ਵਸੇ ਹੋਏ ਹੈ। ਜੇ ਵਸੇ ਹੋਏ ਹੈ ਤੇ ਉੱਥੇ ਤਕਲੀਫਾਂ ਵੀ ਹੈਗੀਆਂ। ਕਿਉਂਕਿ ਮੈਨੂੰ ਕਾਨੂੰਨ ਦਾ ਪਤਾ ਹੈ, ਮੈਨੂੰ ਪਤਾ ਹੈ ਕਿ ਐਮਪੀ ਦੀ ਪਾਵਰ ਕੀ ਹੈ। ਕਈ ਆਪਣੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਗੁਜ਼ਰ ਗਏ ਹੈ, ਉਹਨਾਂ ਦੇ ਸਰੀਰ ਮੈਂ ਕੋਸ਼ਿਸ਼ ਕਰਕੇ ਮੁਫਤ ਦੇ ਵਿੱਚ ਸਰਕਾਰ ਦੇ ਰਾਹੀਂ ਉਹਨਾਂ ਦੇ ਘਰੇ ਘਰੇ ਪਹੁੰਚਾਏ ਹੈ ਔਰ ਪਾਰਲੀਮੈਂਟ ਦੇ ਵਿੱਚ ਦੱਸਿਆ ਕਿ ਜਿਹੜੀ ਮੋਦੀ ਸਰਕਾਰ ਹੈ, ਸ਼ਾਹ ਦੀ ਸਰਕਾਰ ਹੈ, ਇਸ ਨੇ ਇੱਕ ਨਵੀਂ ਪਾਲਿਸੀ ਸ਼ੁਰੂ ਕੀਤੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਹੈ, ਬਾਹਰ ਵੱਸਦੇ ਆ, ਇੱਥੇ ਵੱਸਦੇ ਆ, ਉਹਨਾਂ ਨੂੰ ਗੋਲੀ ਮਾਰ ਕੇ ਮਰਵਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ ਮਰਵਾਤਾ, ਮਲਕ ਨੂੰ ਮਰਵਾਤਾ, ਸੁਖਦੂਲ ਸਿੰਘ ਨੂੰ ਮਰਵਾਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ।
ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਰੋਡੇ ਨੂੰ ਮਰਵਾਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, Punjab ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹ ਸਾਰੀਆਂ ਗੱਲਾਂ ਮੈਂ ਪਾਰਲੀਮੈਂਟ 'ਚ ਕਰ ਚੁੱਕਿਆ ਹਾਂ, ਸ਼ਾਇਦ ਤੁਹਾਨੂੰ ਪਤਾ ਹੋਊਗਾ। ਸੋ ਲੜਾਈ ਸਾਡੀ ਬਹੁਤ ਲੰਬੀ ਹੈ, ਉੱਨੀ ਸੌ ਚੁਰਾਸੀ ਤੋਂ ਲੈ ਕੇ ਇਸ ਸਾਲ ਚਾਲੀ ਸਾਲ ਹੋ ਜਾਣਗੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਹਿੰਦੂਤਵਾ ਨੇ ਮਿਲਟਰੀ ਹਮਲੇ ਕਰਵਾਏ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਜਨਰਲ ਸ਼ਬੇਗ ਸਿੰਘ ਨੂੰ, ਠਾਰਾ ਸਿੰਘ ਨੂੰ ਤੇ ਅਨੇਕਾਂ ਸਿੱਖਾਂ ਨੂੰ ਮੌਤ ਦੇ ਘਾਟ ਤੋੜਤਾ ਸੀ। ਸਰੋਵਰ ਲਾਲ ਰੰਗ ਹੋ ਗਿਆ ਸੀਗਾ। ਇੰਨੀ ਉੱਥੇ ਤਬਾਹੀ ਇੰਡੀਆ ਨੇ ਕੀਤੀ ਹੈ। ਕਦੇ ਆਪਣੇ ਮੁਲਕ ਦੇ ਵਿੱਚ ਵੀ ਕੋਈ ਮੁਲਕ ਆਪਣੇ ਲੋਕਾਂ ਦੇ ਉੱਤੇ ਫੌਜ ਲਾਉਂਦਾ ਹੈ? ਇਹ ਸਿਰਫ ਹਿੰਦੂਤਵਾ ਦਾ ਇੰਡੀਆ ਹੈ, ਜਿਹਦੇ ਅਸੀਂ ਅੱਜ ਗੁਲਾਮ ਹੈਗੇ ਹਾਂ। ਜਿੰਨਾ ਚਿਰ ਆਪਾਂ ਆਜ਼ਾਦ ਨਹੀਂ ਹੋਵਾਂਗੇ, ਸਾਡੇ ਉੱਤੇ ਹਮੇਸ਼ਾ ਅੱਖ ਰੱਖੀ ਰੱਖੂਗੀ। ਹੁਣ ਤੁਸੀਂ ਦੱਸੋ ਕਿ ਆਹ ਕੋਈ ਨਵੀਂ ਪਾਲਿਸੀ ਹੈ ਕਿ ਆਪਣੀਆਂ ਖੁਫੀਆ ਏਜੰਸੀਆਂ ਤੋਂ ਬਾਹਰ ਦੇ ਮੁਲਕਾਂ ਦੇ ਵਿੱਚ ਤੇ ਇੱਥੇ ਸਿਰ ਕੱਢਦੇ ਹੋਏ ਸਿੱਖਾਂ ਨੂੰ ਗੋਲੀਆਂ ਮਰਵਾ ਦੇਣੀਆਂ? ਅਮਰੀਕਾ ਨੇ ਬੜਾ ਵੱਡਾ ਸਟੈਂਡ ਲਿਆ। ਉਸ ਨੇ ਕਿਹਾ ਕਿ ਜਿਹੜੇ ਮੁਲਜ਼ਮ ਹੈਗੇ ਆ, ਇੱਕ ਤਾਂ ਅਸੀਂ ਫੜ ਲਿਆ, ਬਾਕੀ ਦੇ ਸਰਕਾਰ ਦੇ ਵਿੱਚ ਜਿਨ੍ਹਾਂ ਨੇ ਪਾਲਿਸੀ ਆਰੰਭ ਕੀਤੀ ਹੈ, ਉਹ ਅਸੀਂ ਗ੍ਰਿਫਤਾਰ ਕਰਨਾ ਚਾਹੁੰਦੇ ਹਾਂ। ਸੋ ਮੇਰਾ ਮਤਲਬ ਹੈ ਕਿ ਇਸ ਹਕੂਮਤ ਦੇ ਉੱਤੇ ਕਿਸੇ ਵੀ ਦੂਜੇ ਵੱਡੇ ਮੁਲਕ ਨੂੰ ਇਤਬਾਰ ਨਹੀਂ ਰਿਹਾ। ਅੱਜ ਜਰਮਨ, ਅਮਰੀਕਾ, ਯੂਐਨ ਸਾਰੇ ਕਹਿ ਰਹੇ ਹੈ ਕਿ ਇਹ ਜਿਹੜੇ ਇਲੈਕਸ਼ਨ ਨਵੇਂ ਆ ਰਹੇ ਹੈ, ਇਹਦੇ ਵਿੱਚ ਸਾਨੂੰ ਸ਼ੱਕ ਹੈ ਕਿ ਇਹਨਾਂ ਦੇ ਵਿੱਚ ਬੀਜੇਪੀ, ਆਰਐਸਐਸ, ਮੋਦੀ ਹੇਰਾ ਫੇਰੀ ਕਰਨਗੇ ਔਰ ਆਪਣੇ ਮਜ਼ਹਬ ਦੇ ਉੱਤੇ ਇਹ ਇਲੈਕਸ਼ਨ ਕਰਾਉਣਗੇ।
ਕਿਉਂ ਕਰਕੇ ਤੁਹਾਨੂੰ ਪਤਾ ਹੋਊਗਾ ਕਿ ਬੀਜੇਪੀ ਨੇ ਕਿਹਾ ਕਿ ਅਗਲੀ ਵਾਰੀ ਵੀ ਸਾਡੀ ਸਰਕਾਰ ਬਣੂਗੀ, ਪਰ ਕਿਸੇ ਵੀ ਮੁਸਲਮਾਨ ਨੂੰ ਬੀਜੇਪੀ ਦੀ ਟਿਕਟ ਨਹੀਂ ਦਿੱਤੀ, ਘੱਟ ਗਿਣਤੀ ਦੇ ਲੋਕਾਂ ਨੂੰ ਟਿਕਟ ਨਹੀਂ ਦਿੱਤੀ। ਜਿਹੜੇ ਦੂਜੀਆਂ ਪਾਰਟੀਆਂ ਚੋਂ ਸਿੱਖ ਛੱਡ ਕੇ ਚਲੇ ਗਏ ਹੈ, ਉਹਨਾਂ ਨੂੰ ਟਿਕਟਾਂ ਦੇਤੀਆਂ। ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਆਪਣੀ ਪਾਰਟੀ ਦੇ ਵਫਾਦਾਰ ਨਹੀਂ ਸੀਗੇ, ਉਹ ਦੂਜੀ ਬੀਜੇਪੀ 'ਚ ਜਾ ਕੇ ਕਿਵੇਂ ਵਫਾਦਾਰੀ ਦਿਖਾਉਣਗੇ? ਮੁਸਲਮਾਨਾਂ ਦੀ ਬਾਬਰੀ ਮਸਜਿਦ ਤਬਾਹ ਕਰਤੀ, ਉਹਦੇ ਉੱਤੇ ਰਾਮ ਮੰਦਿਰ ਬਣਾਤਾ। ਸਾਨੂੰ ਕੋਈ ਇਤਰਾਜ਼ ਨਹੀਂ, ਮੰਦਿਰ ਬਣਾਓ, ਪਰ ਦਰਬਾਰ ਸਾਹਿਬ ਨਾਲ ਤੇ ਬਾਬਰੀ ਮਸਜਿਦ ਮੁਸਲਮਾਨਾਂ ਦੀ ਉਹ ਬਰਬਾਦ ਨਾ ਕਰੋ। ਬਹੁਤ ਕੁਝ ਕਰ ਸਕਦੇ ਹੋ, ਪਰ ਜੇ ਤੁਸੀਂ ਕਰਨਾ ਚਾਹੋ, ਜੇ ਤੁਸੀਂ ਧਰਮ ਦੀ ਸਿਆਸਤ ਖੇਡਣੀ ਹੈ, ਤਾਂ ਫੇਰ ਹਜ਼ਾਰਾਂ ਸਾਲਾਂ ਤੋਂ ਹਿੰਦੂ ਧਰਮ ਨੇ ਧਰਮ ਦਾ ਦਰਜਾ ਗੰਗਾ ਦਰਿਆ ਨੂੰ ਦਿੱਤਾ ਹੋਇਆ ਹੈ। ਅੱਜ ਗੰਗਾ ਦਰਿਆ ਦੇ ਵਿੱਚ ਜਿੰਨਾ ਵੀ ਰਾਹ ਦੇ ਵਿੱਚ ਸ਼ਹਿਰ ਆਉਂਦੀ ਹੈ, ਇਲਾਹਾਬਾਦ, ਬਨਾਰਸ ਨਾਂ ਲੈ ਲਓ, ਸਾਰੀ ਮਿਊਨਿਸਪੈਲਿਟੀ ਦੀ ਗੰਦਗੀ, ਚਮੜੇ ਦੀ ਫੈਕਟਰੀਆਂ ਦੀ ਗੰਦਗੀ, ਫੈਕਟਰੀਆਂ ਦੀ ਸਾਰੀ ਗੰਗਾ ਦੇ ਵਿੱਚ ਰੋੜ ਦਿੰਦੇ ਹੈ। ਫਿਰ ਮੈਂ ਸਮਝਦਾ ਹਾਂ, ਤੁਸੀਂ ਵੀ ਸਮਝੋ ਕਿ ਇਹ ਧਾਰਮਿਕ ਲੋਕ ਤਾਂ ਹੈ ਨਹੀਂ, ਜਿਹੜਾ ਆਪਣੇ ਤੋਂ ਸਭ ਤੋਂ ਪਵਿੱਤਰ ਜਿਹੜਾ ਇਹਨਾਂ ਦਾ ਦਰਿਆ ਹੈ, ਉਹਦੇ ਵਿੱਚ ਗੰਦਗੀ ਸਿੱਟਦੇ ਆ। ਕਿਸੇ ਨੂੰ ਪੁੱਛੋ ਕਿ ਭਾਈ ਸਿਮਰਨਜੀਤ ਸਿੰਘ ਮਾਨ ਇਹ ਕਹਿ ਰਿਹਾ ਕਿ ਤੁਸੀਂ ਇਸ ਤਰ੍ਹਾਂ ਕਰਦੇ ਹੋ, ਸਾਨੂੰ ਅੱਠ ਮਹੀਨੇ ਦੇ ਦੇਣ, ਬਿਲਕੁਲ ਸਾਫ਼ ਸੁਥਰੀ ਗੰਗਾ ਨੂੰ ਕਰ ਦੇਵਾਂਗੇ। ਪਰ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਹੈ, ਉਹ ਵਾਰਾਣਸੀ ਬਨਾਰਸ ਤੋਂ ਐਮਪੀ ਬਣੇ ਹੋਏ ਹੈ। ਐਮਪੀ ਨੂੰ ਆਪਣੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ, ਮੋਦੀ ਸਾਹਿਬ ਜਦੋਂ ਵੀ ਆਪਣਾ ਪੇਟ ਸਾਫ਼ ਕਰਦੇ ਆ, ਫਲੱਸ਼ ਖਿੱਚਦੇ ਆ, ਸਾਰੀ ਪੇਟ ਦੀ ਗੰਦਗੀ ਗੰਗਾ ਦੇ ਵਿੱਚ ਜਾਂਦੀ ਹੈ। ਹੁਣ ਦੱਸੋ, ਇਹ ਕੋਈ ਅਕਲ ਹੈ? ਇੱਕ ਪ੍ਰਾਈਮ ਮਿਨਿਸਟਰ ਹੋਵੇ, ਸਭ ਤੋਂ ਪਵਿੱਤਰ ਤੁਹਾਡਾ ਦਰਿਆ ਹੋਵੇ, ਉਹਦੇ ਵਿੱਚ ਤੁਸੀਂ ਆਪਣੀ ਪੇਟ ਦੀ ਗੰਦਗੀ ਭੇਜਦੇ ਹੋ, ਕੋਈ ਤੁਹਾਡੀ ਅਕਲ ਟਿਕਾਣੇ ਹੈਗੀ ਹੈ ਕਿ ਨਹੀਂ? ਫਿਰ ਲੋਕਾਂ ਨੂੰ ਮਰਵਾਉਂਦੇ ਹੋ ਕਿ ਜੀ ਤੁਸੀਂ ਗਊਆਂ ਨੂੰ ਤੰਗ ਕਰਦੇ ਹੋ, ਤੁਸੀਂ ਫਲਾਣੇ ਨੂੰ ਕਰਦੇ ਹੋ, ਤੁਸੀਂ ਟਿੰਗੜੇ ਨੂੰ ਕਰਦੇ ਹੋ। ਜੇ ਤੁਸੀਂ ਆਪ ਆਪਣੇ ਆਪ ਨੂੰ ਸਾਂਭੋ, ਹਿੰਦੁਸਤਾਨ ਦੇ ਵਿੱਚ ਕੋਈ ਕਜੀਆ ਨਹੀਂ ਖੜਾ ਹੋ ਸਕਦਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਇਹੀ ਬੇਨਤੀ ਕਰਨ ਆਇਆ ਕਿ ਐਤਕੀ ਮੌਕਾ ਮੈਨੂੰ ਦਿਓ, ਜਿਹੜੇ ਆਪਣੇ ਇਲਾਕੇ ਦੇ ਵਿੱਚ ਇੱਕੀ ਬੇਗੁਨਾਹ ਸ਼ਰਾਬ ਪੀ ਕੇ ਗਰੀਬ ਆਦਮੀ ਮਰ ਗਏ ਆ, ਉਹਨਾਂ ਨੂੰ ਤਕੜਾ ਮੁਆਵਜ਼ਾ ਦਈਏ, ਉਹਨਾਂ ਦੀਆਂ ਵਿਧਵਾਵਾਂ ਨੂੰ ਸਰਕਾਰੀ ਨੌਕਰੀ ਦਵਾਈਏ, ਜ਼ਿਮੀਂਦਾਰ ਤੇ ਕਿਸਾਨ ਜਿਹੜੇ ਬਾਰਡਰਾਂ ਦੇ ਉੱਤੇ ਬੈਠੇ ਐ ਉਹਨਾਂ ਨੂੰ ਇਨਸਾਫ ਦਵਾਈਏ।